ਇਹਦੇ ਵਿੱਚ ਕਰਦੇ ਕਿਉਂ ਇਸ ਬੇੜੇ ਦੇ ਵਿੱਚ?
ਸਰ ਟਰੈਕਟਰ ਟਰਾਲੀ ਜਾਂਦਾ, ਜਿਵੇਂ ਕਿਸੇ ਦੀ ਖੇਤੀ ਵਾਹੁਣੀ ਆ, ਕਿਸਾਨ ਸੁੰਦ ਜਾਂਦੇ ਪਾਰ।
ਹਾਂਜੀ, ਅੱਛਾ, ਕਿੰਨੀ ਕਿੰਨੀ ਕੁ ਜ਼ਮੀਨ ਕਿੰਨੀ ਕੁ ਹੋਊਗੀ ਕਿਸਾਨਾਂ ਦੀ ਉਧਰ?
ਹਾਂਜੀ। ਦਸ ਹਜ਼ਾਰ ਗਿਆਰਾਂ ਹਜ਼ਾਰ ਕਿੱਲਾ ਹੈਗਾ ਜੀ।
ਦਸ ਹਜ਼ਾਰ ਏਕੜ ਜ਼ਮੀਨ ਹੋਊਗੀ।
ਹਾਂਜੀ।
ਤੇ ਟਰੈਕਟਰ ਟਰਾਲੀ ਵੀ ਤੁਸੀਂ ਇਹ 'ਚ ਲੈ ਕੇ ਜਾਂਦੇ ਹੋ?
ਹਾਂਜੀ ਸਰ।
ਫਿਰ ਪਾਣੀ ਦਾ ਪਾਣੀ ਦਾ ਵਹਾਅ ਤੇ ਔਖਾ,
ਨਹੀਂ ਉਦੋਂ ਪਾਣੀ ਘੱਟ।
ਜਿਹੜੇ ਉਹਨਾਂ ਦੇ ਜਿਹੜਾ ਹੋਰ ਸਮਾਨ ਹੁੰਦਾ, ਜਿਵੇਂ ਹਲ ਕਹਿ ਲਈਏ, ਤਵੀਆਂ ਕਹਿ ਲਈਏ, ਉਹ ਵੀ ਸਾਰਾ ਵਿੱਚ ਚਲੇ ਜਾਂਦਾ।
ਹਾਂ ਹਾਂ, ਚੱਲ ਜਾਂਦਾ ਸਰ, ਚੱਲ ਜਾਂਦਾ।
ਫਿਰ ਤਾਂ ਰਿਸਕੀ ਕੰਮ ਨਹੀਂ ਬਹੁਤਾ ਇਹ, ਕਿਉਂਕਿ ਅਸੀਂ ਤਾਂ ਦੇਖ ਰਹੇ ਹਾਂ ਵੀ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਉੱਤੋਂ ਇਹ ਇੰਨਾ ਭਾਰਾ, ਉੱਤੋਂ ਸਮਾਨ ਇਹਦੇ ਵਿੱਚ ਬਹੁਤ ਭਾਰਾ ਹੋਇਆ।
ਰਿਸਕ ਤੇ ਹੈ ਹੀ ਸਰ। ਹਾਂਜੀ ਸਰ।
ਕਦੇ ਊਂ ਵੈਸੇ ਕਦੇ ਹਾਦਸੇ ਵਾਪਰਦੇ ਕਿ ਨਹੀਂ?
ਨਹੀਂ, ਹਜੇ ਤੇ ਸਰ ਬਚਾਈ ਜਦੋਂ ਦੇ ਆਪਾਂ ਇਹ ਬਚਾਈ।
ਬਚਾ ਹੀ ਰਿਹਾ। ਅੱਛਾ, ਵੀ ਜਾਣੀ ਕਿ ਇਹਦਾ ਤੁਸੀਂ ਇਹ ਤੁਹਾਡੀ ਡਿਊਟੀ ਆ ਵੀ ਤੁਸੀਂ ਇਹਨੂੰ ਇੱਧਰ ਲੈ ਕੇ ਜਾਣਾ, ਫਿਰ ਇਕੱਲੇ ਹੀ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ। ਹਾਂਜੀ, ਨਾਲ ਪਿੰਡ ਵਾਲੇ ਸਾਥ ਦਿੰਦੇ ਆਪਣੇ।
ਅੱਛਾ, ਵੀ ਜਿਹੜਾ ਚੱਪੂ ਚਲਾਉਣਾ ਹੁੰਦਾ ਉਹ ਨਾਲ ਪਿੰਡ ਵਾਲੇ ਚਲਾਈ ਜਾਂਦੇ, ਨਾਲ ਤੁਸੀਂ ਚਲਾਈ ਜਾਂਦੇ ਹੋ।
ਹਾਂਜੀ, ਪਿੰਡ ਵਾਲੇ ਸਾਥ। ਹਾਂਜੀ ਸਰ।
ਤਾਂ ਅਸੀਂ ਅਜਨਾਲੇ ਦੇ ਵਿੱਚ ਮੌਜੂਦ ਹਾਂ। ਅੱਜ ਅਸੀਂ ਕੋਟ ਜੱਦਾ ਪੱਤਣ ਦੇ ਉੱਤੇ ਆਏ ਹੋਏ ਹਾਂ। ਇਹ ਪਿੱਛੇ ਰਾਵੀ ਦਰਿਆ ਵਗ ਰਿਹਾ ਹੈ। ਇਹ ਉਹ ਰਾਵੀ ਦਰਿਆ ਹੈ ਜਿਸ ਨੇ ਅਜਨਾਲੇ ਦੇ ਵਿੱਚ ਕਹਿਰ ਮਚਾਇਆ, ਕਿਉਂਕਿ ਧੂਸੀ ਬੰਨ ਟੁੱਟਿਆ। ਧੂਸੀ ਬੰਨ ਟੁੱਟਣ ਦੇ ਕਾਰਨ ਅਜਨਾਲੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਕਈ ਪਿੰਡ ਨੇ ਜਿਹੜੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਡੰਗਰ ਵੱਛੇ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਨੇ ਜਿਹੜੇ ਉਹ ਢਹਿ ਢੇਰੀ ਹੋ ਗਏ, ਜਿਹੜਾ ਰਾਸ਼ਨ ਲੋਕਾਂ ਨੇ ਇਕੱਠਾ ਕੀਤਾ ਹੋਇਆ ਸੀ ਉਹ ਸਾਰਾ ਵਹਿ ਗਿਆ ਤੇ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਨੁਕਸਾਨ ਹੋਇਆ। ਪਿੱਛੇ ਤੁਹਾਨੂੰ ਤਸਵੀਰਾਂ ਅਸੀਂ ਰਾਵੀ ਦਰਿਆ ਦੀਆਂ ਦਿਖਾ ਰਹੇ ਹਾਂ। ਇਹ ਰਾਵੀ ਦਰਿਆ ਫਿਲਹਾਲ ਹੁਣ ਸ਼ਾਂਤ ਹੈ, ਜਿਹੜਾ ਪਾਣੀ ਦਾ ਪੱਧਰ ਹੈ ਉਹ ਕਾਫੀ ਜ਼ਿਆਦਾ ਘਟਿਆ ਹੋਇਆ। ਜੇ ਪਿਛਲੇ ਅਸੀਂ ਕੁਝ ਦਿਨਾਂ ਦੀ ਗੱਲ ਕਰ ਲਈਏ ਤਾਂ ਇਸ ਰਾਵੀ ਦਰਿਆ ਦਾ ਪੱਧਰ ਹੈ ਜਿਹੜਾ ਉਹ ਕਾਫੀ ਜ਼ਿਆਦਾ ਵਧਿਆ ਹੋਇਆ ਸੀ। ਧੂਸੀ ਬੰਨ ਟੁੱਟਦਾ, ਧੂਸੀ ਬੰਨ ਟੁੱਟਣ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਹੀ ਪਾਣੀ ਭਰ ਜਾਂਦਾ, ਵੱਡੇ ਪੱਧਰ ਦੇ ਉੱਪਰ ਨੁਕਸਾਨ ਹੁੰਦਾ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਕੋਠੀਆਂ ਬਣਾਈਆਂ ਹੋਈਆਂ ਸੀ ਉਹ ਤਬਾਹ ਹੋ ਗਈਆਂ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਜਿਹੜੇ ਲੋਕਾਂ ਦੇ ਡੰਗਰ ਵੱਛੇ ਸੀ ਉਹ ਵੀ ਪਾਣੀ ਦੇ ਵਿੱਚ ਰੁੜ ਗਏ। ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਇਸ ਰਾਵੀ ਦਰਿਆ ਨੇ ਨੁਕਸਾਨ ਕੀਤਾ। ਅੱਜ ਅਸੀਂ ਇੱਕ ਬੇੜੇ ਦੇ ਵਿੱਚ ਮੌਜੂਦ ਹਾਂ। ਇਹ ਉਹ ਬੇੜਾ ਹੈ ਜਿਹੜਾ ਕਿ ਇਸ ਦਰਿਆ ਦੇ ਪਾਰ ਖੇਤੀ ਕਰਨ ਦੇ ਲਈ ਕਿਸਾਨਾਂ ਨੂੰ ਲੈ ਕੇ ਜਾਂਦਾ ਹੈ। ਜਦੋਂ ਫਸਲ ਦੀ ਕਟਾਈ ਹੁੰਦੀ ਹੈ ਤਾਂ ਇਸ ਬੇੜੇ ਦੇ ਰਾਹੀਂ ਹੀ ਫਸਲ ਆ ਜਿਹੜੀ ਉਹ ਇੱਕ ਕੰਢੇ ਤੋਂ ਦੂਜੇ ਕੰਢੇ ਤੇ ਲਿਆਂਦੀ ਜਾਂਦੀ ਹੈ। ਕਹਿ ਸਕਦੇ ਹਾਂ ਕਿ ਜਿਹੜੀ ਟਰੈਕਟਰ ਟਰਾਲੀ ਆ ਉਹ ਵੀ ਇਸ ਬੇੜੇ ਦੇ ਵਿੱਚ ਹੀ ਲਿਆਂਦੀ ਜਾਂਦੀ ਹੈ, ਕਿਉਂਕਿ ਜਦੋਂ ਜ਼ਮੀਨ ਵਾਹੁਣੀ ਹੁੰਦੀ ਹੈ ਤਾਂ ਜ਼ਮੀਨ ਵਾਹੁਣ ਦੇ ਲਈ ਟਰੈਕਟਰ ਟਰਾਲੀ ਦੀ ਲੋੜ ਪੈਂਦੀ ਹੈ, ਸੰਦ ਸਮਾਨ ਦੀ ਲੋੜ ਪੈਂਦੀ ਹੈ, ਤਾਂ ਇਸੇ ਬੇੜੇ ਦੇ ਵਿੱਚ ਜਿਹੜਾ ਉਹ ਸਮਾਨ ਹੈ ਉਹ ਦੂਜੇ ਕੰਢੇ ਤੇ ਲਿਜਾਇਆ ਜਾਂਦਾ। ਤਾਂ ਤਸਵੀਰ ਤੁਹਾਨੂੰ ਇਸ ਪਹਿਲਾਂ ਬੇੜੇ ਦੀ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਇਹ ਬੜਾ ਮਜ਼ਬੂਤ ਬੇੜਾ ਬਣਿਆ ਹੋਇਆ, ਰਾਵੀ ਦਰਿਆ ਦੇ ਪਾਰ ਇਹ ਬੇੜਾ ਜਾਂਦਾ ਹੈ। ਇਸ ਦੇ ਵਿੱਚ ਕਿਸਾਨ ਵੀ ਬਹਿ ਕੇ ਜਾਂਦੇ ਨੇ। ਕਿਸਾਨਾਂ ਦਾ ਜਿਹੜਾ ਸਮਾਨ ਹੁੰਦਾ ਉਹ ਵੀ ਇਸ ਬੇੜੇ ਦੇ ਵਿੱਚ ਰੱਖਿਆ ਜਾਂਦਾ, ਚਾਹੇ ਅਸੀਂ ਟਰੈਕਟਰ ਟਰਾਲੀ ਦੀ ਗੱਲ ਕਰ ਲਈਏ, ਚਾਹੇ ਅਸੀਂ ਸੰਦਾਂ ਦੀ ਗੱਲ ਕਰ ਲਈਏ ਜਿਹਦੇ ਨਾਲ ਜ਼ਮੀਨ ਵਾਹੀ ਜਾਂਦੀ ਹੈ ਜਾਂ ਫਿਰ ਫਸਲ ਕੱਟੀ ਜਾਂਦੀ ਹੈ, ਤਾਂ ਉਹ ਇਸ ਬੇੜੇ ਦੇ ਵਿੱਚ ਹੀ ਰੱਖੀ ਜਾਂਦੀ ਹੈ ਤੇ ਇਹ ਬੇੜਾ ਹੀ ਦਰਿਆ ਦੇ ਪਾਰ ਲੈ ਕੇ ਜਾਂਦਾ ਤੇ ਦਰਿਆ ਤੋਂ ਇੱਧਰ ਲੈ ਕੇ ਜਾਂਦਾ। ਤਾਂ ਪਿੱਛੇ ਰਾਵੀ ਦਰਿਆ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਇੱਥੇ ਸਾਡੇ ਨਾਲ ਇਸ ਬੇੜੇ ਦੇ ਮਲਾਹ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਵੀਰੇ, ਤੁਹਾਡੀ ਇੱਥੇ ਡਿਊਟੀ ਲੱਗੀ ਵੀ ਹੈ ਇਸ ਬੇੜੇ ਨੂੰ ਚਲਾਉਣ ਦੇ ਲਈ?
ਹਾਂਜੀ ਸਰ।
ਅੱਛਾ, ਤੇ ਹੁਣ ਤਾਂ ਰਾਵੀ ਦਾ ਜਿਹੜਾ ਪੱਧਰ ਆ ਕਾਫੀ ਜ਼ਿਆਦਾ ਵਧਿਆ ਹੋਇਆ।
ਹਾਂਜੀ, ਹੁਣ ਸਭ ਦੋ ਕੁ ਫੁੱਟ ਡਾਊਨ ਪੈ ਗਿਆ।
ਅੱਛਾ
ਵਧੀਆ ਥਾ ਚਾਰ ਕੁ ਫੁੱਟ ਪਾਣੀ, ਹੁਣ ਦੋ ਢਾਈ ਫੁੱਟ ਡਾਊਨ ਪੈ ਗਿਆ।
ਅੱਛਾ, ਇੱਥੇ ਪਹਿਲਾਂ ਕਹਿੰਦੇ ਕਹਿੰਦੇ ਬਹੁਤ ਜ਼ਿਆਦਾ ਪਾਣੀ ਆਇਆ ਵਾ ਸੀ ਹਨਾ, ਵੀ ਹੁਣ ਹੁਣ ਤਾਂ ਕਾਫੀ ਸ਼ਾਂਤ ਹੈ। ਇਹ ਹਲੇ ਵੀ ਵੱਧ ਵਾਧੇ ਦੇ ਵਿੱਚ ਪਾਣੀ ਹੈ ਕਿ ਇਹ ਤੋਂ ਥੱਲੇ ਚੱਲਦਾ ਹੁੰਦਾ ਦਰਿਆ ਇਹ?
ਇਸ ਤੋਂ ਥੱਲੇ ਹੀ ਚੱਲਦਾ ਸਰ, ਪਾਣੀ ਜ਼ਿਆਦਾ ਵੀ।
ਅੱਛਾ, ਹਲੇ ਵੀ ਇਹ ਦਰਿਆ ਹੈ ਜਿਹੜਾ ਓਵਰਫਲੋ ਹੈ।
ਓਵਰਫਲੋ ਵਾ।
ਅੱਛਾ, ਤੁਸੀਂ ਉਰੇ ਬੇੜਾ ਚਲਾਉਂਦੇ ਹੋ ਇਹ ਤੇ ਬੇੜਾ ਤੁਸੀਂ ਦਰਿਆ ਤੋਂ ਪਾਰ ਲੈ ਕੇ ਜਾਂਦੇ ਹੋ, ਇਹਦੇ ਵਿੱਚ ਕਰਦੇ ਕਿਉਂ ਇਸ ਬੇੜੇ ਦੇ ਵਿੱਚ?
ਸਰ ਟਰੈਕਟਰ ਟਰਾਲੀ ਜਾਂਦਾ, ਜਿਵੇਂ ਕਿਸੇ ਦੀ ਖੇਤੀ ਵਾਹੁਣੀ ਗਾ, ਕਿਸਾਨ ਸੁੰਦ ਜਾਂਦੇ ਪਾਰ।
ਹਾਂਜੀ। ਅੱਛਾ, ਕਿੰਨੀ ਕਿੰਨੀ ਕੁ ਜ਼ਮੀਨ ਕਿੰਨੀ ਕੁ ਹੋਊਗੀ ਕਿਸਾਨਾਂ ਦੀ ਉਧਰ?
ਹਾਂਜੀ। ਦਸ ਹਜ਼ਾਰ ਗਿਆਰਾਂ ਹਜ਼ਾਰ ਕਿੱਲਾ ਹੈਗਾ ਜੀ।
ਦਸ ਹਜ਼ਾਰ ਏਕੜ ਜ਼ਮੀਨ ਹੋਊਗੀ।
ਹਾਂਜੀ।
ਤੇ ਟਰੈਕਟਰ ਟਰਾਲੀ ਵੀ ਤੁਸੀਂ ਇਹ 'ਚ ਲੈ ਕੇ ਜਾਂਦੇ ਹੋ?
ਹਾਂਜੀ ਸਰ।
ਫਿਰ ਪਾਣੀ ਦਾ ਪਾਣੀ ਦਾ ਵਹਾਅ ਤੇਜ਼ ਔਖਾ।
ਨਹੀਂ, ਉਦੋਂ ਪਾਣੀ ਘੱਟ ਡਾਊਨ ਹੋ ਜਾਂਦਾ, ਉਦੋਂ ਜਾਂਦੇ ਮਤਲਬ ਸੰਦ। ਹੁਣ ਇੰਨੇ ਪਾਣੀ 'ਚ ਆਪਾਂ ਸੰਦ ਨਹੀਂ ਕਰ ਸਕਦੇ ਕ੍ਰੋਸ।
ਅੱਛਾ, ਇਹ ਜਾਂਦਾ ਕਿਵੇਂ ਇਹ ਜਾਂਦਾ ਬੇੜਾ? ਕਿਉਂਕਿ ਅਸੀਂ ਤਾਂ ਦੇਖਦੇ ਵੀ ਲੋਹੇ ਦਾ ਭਾਰੀ ਬੇੜਾ ਬਣਿਆ ਹੋਇਆ ਤੇ।
ਚੱਪ ਚੱਪੂ ਵਾਂਸ ਜਾਂਦਾ ਜੇ, ਚੱਪੂ ਲਾ ਲਓ, ਵਾਂਸ ਵਾਂਸਾਂ ਨਾਲ ਜਾਂ ਫਿਰ ਰੱਸਾ ਬੰਨ੍ਹ ਦਿੰਦੇ ਆ, ਰੱਸੇ ਦੇ ਸਹਾਰੇ ਲੈ ਜਾਈਦਾ।
ਅੱਛਾ, ਪਹਿਲਾਂ ਉਧਰ ਦੂਏ ਪਾਸੇ ਰੱਸਾ ਬੰਨਿਆ ਜਾਊਗਾ, ਫਿਰ ਉਹਦੇ ਨਾਲ ਨਾਲ ਲੈ ਕੇ ਜਾਇਆ ਜਾਊਗਾ।
ਹਾਂਜੀ। ਹਾਂਜੀ ਸਰ।
ਤੇ ਕਿੰਨੇ ਕੁ ਕਹਿ ਸਕਦੇ ਵੀ ਕਿੰਨੇ ਕੁ ਕਿਸਾਨ ਇੱਕ ਵਾਰ ਇਹਦੇ 'ਚ ਚਲੇ ਜਾਂਦੇ ਨੇ ਜਾਂ ਕਿੰਨਾ ਕੁ ਸੰਦ ਭਾਂਡਾ ਚਲੇ ਜਾਂਦਾ ਇਹਦੇ 'ਚ?
ਇਹ 'ਚ ਟਰੈਕਟਰ ਚੱਲ ਜਾਂਦਾ ਜੀ।
ਅੱਛਾ, ਜਿਹੜੇ ਉਹਨਾਂ ਦੇ ਜਿਹੜਾ ਹੋਰ ਸਮਾਨ ਹੁੰਦਾ, ਜਿਵੇਂ ਹਲ ਕਹਿ ਲਈਏ, ਤਵੀਆਂ ਕਹਿ ਲਈਏ, ਉਹ ਵੀ ਸਾਰਾ ਵਿੱਚ ਚਲੇ ਜਾਂਦਾ।
ਹਾਂਜੀ। ਹਾਂ ਹਾਂ ਚੱਲ ਜਾਂਦਾ ਸਰ, ਚੱਲ ਜਾਂਦਾ।
ਫਿਰ ਤਾਂ ਰਿਸਕੀ ਕੰਮ ਨਹੀਂ ਬਹੁਤਾ ਇਹ, ਕਿਉਂਕਿ ਅਸੀਂ ਤਾਂ ਦੇਖ ਰਹੇ ਹਾਂ ਵੀ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਉੱਤੋਂ ਇਹ ਇੰਨਾ ਭਾਰਾ, ਉੱਤੋਂ ਸਮਾਨ ਇਹਦੇ ਵਿੱਚ ਬਹੁਤ ਭਾਰਾ ਹੋਇਆ।
ਰਿਸਕ ਤੇ ਹੈ ਹੀ ਸਰ। ਹਾਂਜੀ ਸਰ।
ਕਦੇ ਊਂ ਵੈਸੇ ਕਦੇ ਹਾਦਸੇ ਵਾਪਰਦੇ ਕਿ ਨਹੀਂ?
ਨਹੀਂ, ਹਜੇ ਤੇ ਸਰ ਬਚਾਈ ਜਦੋਂ ਦੇ ਆਪਾਂ ਇਹ ਬਚਾਈ।
ਬਚਾ ਹੀ ਰਿਹਾ। ਅੱਛਾ, ਵੀ ਜਾਣੀ ਕਿ ਇਹਦਾ ਤੁਸੀਂ ਇਹ ਤੁਹਾਡੀ ਡਿਊਟੀ ਆ ਵੀ ਤੁਸੀਂ ਇਹਨੂੰ ਇੱਧਰ ਲੈ ਕੇ ਜਾਣਾ, ਫਿਰ ਇਕੱਲੇ ਹੀ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ। ਹਾਂਜੀ, ਨਾਲ ਪਿੰਡ ਵਾਲੇ ਸਾਥ ਦਿੰਦੇ ਆਪਣੇ।
ਅੱਛਾ, ਵੀ ਜਿਹੜਾ ਚੱਪੂ ਚਲਾਉਣਾ ਹੁੰਦਾ ਉਹ ਨਾਲ ਪਿੰਡ ਵਾਲੇ ਚਲਾਈ ਜਾਂਦੇ, ਨਾਲ ਤੁਸੀਂ ਚਲਾਈ ਜਾਂਦੇ ਹੋ।
ਹਾਂਜੀ, ਪਿੰਡ ਵਾਲੇ ਸਾਥ। ਹਾਂਜੀ ਸਰ।
ਚਲੋ, ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬੜਾ ਭਾਰੀ ਇਹ ਬੇੜਾ ਬਣਿਆ ਹੋਇਆ ਤੇ ਇਹ ਰਾਵੀ ਦਰਿਆ ਦੇ ਵਿੱਚ ਇਹ ਬੇੜਾ ਜਾਂਦਾ ਤੇ ਦਰਿਆ ਦੇ ਦੂਜੇ ਪਾਸੇ ਜਾਂਦਾ। ਤਕਰੀਬਨ ਦਸ ਹਜ਼ਾਰ ਏਕੜ ਕਹਿ ਸਕਦੇ ਹਾਂ ਕਿ ਉੱਧਰ ਜ਼ਮੀਨ ਆ ਲੋਕਾਂ ਦੀ, ਤੇ ਉਹਨਾਂ ਦੇ ਵਿੱਚ ਜਦੋਂ ਖੇਤੀ ਕਰਨ ਦੇ ਲਈ ਜਾਣਾ ਪੈਂਦਾ ਤਾਂ ਇਸ ਬੇੜੇ ਦੀ ਮਦਦ ਦੇ ਨਾਲ ਹੀ ਜਾਣਾ ਪੈਂਦਾ। ਪਰ ਆਹ ਹੋਰ ਤਾਂ ਨਹੀਂ ਕੋਈ ਰਸਤਾ ਇੱਧਰ ਨੂੰ ਉੱਧਰ ਜਾਣ ਦਾ? ਕੋਈ ਪੁਲ ਵਗੈਰਾ ਤਾਂ ਨਹੀਂ ਜਿਵੇਂ?
ਇਹ ਪੁਲ ਬਣਿਆ ਹੋਇਆ ਸਰ, ਤੇ ਖੋਲ ਦਿੰਦੇ ਆ, ਫਲੱਡ ਸੀਜ਼ਨ 'ਚ ਖੋਲ ਦਿੰਦੇ।
ਅੱਛਾ, ਜੇ ਉਹ ਟੈਂਪਰੇਰੀ ਪੁਲ ਬਣਿਆ ਵਾ ਹੁੰਦਾ ਲੱਕੜ ਲੁੱਕੜ ਦਾ।
ਹਾਂਜੀ ਹਾਂਜੀ। ਹਾਂਜੀ, ਆਹ ਉਹ ਫੁੱਟੇ ਉਹਦੇ ਵੀ।
ਅੱਛਾ, ਜ਼ਿਆਦਾਤਰ ਕਿਸਾਨ ਨੂੰ ਇਹਦੇ ਤੇ ਹੀ ਜਾਂਦੇ ਨੇ ਵੀ ਬੇੜੇ 'ਚ ਜਾਂਦੇ ਨੇ ਜ਼ਿਆਦਾਤਰ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰਾਵੀ ਦਰਿਆ ਦੇ ਉੱਪਰ ਇਹ ਬੇੜਾ ਜਿਹੜਾ ਰੱਖਿਆ ਹੋਇਆ। ਹਾਲਾਂਕਿ ਹੁਣ ਇਹ ਬੇੜਾ ਬੰਦ ਕਰਿਆ ਹੋਇਆ ਕਿਉਂਕਿ ਜਿਹੜਾ ਪਾਣੀ ਦਾ ਪੱਧਰ ਹੈ ਉਹ ਕਾਫੀ ਜ਼ਿਆਦਾ ਵਧਿਆ ਹੋਇਆ। ਹਲੇ ਵੀ ਜਿਵੇਂ ਜਾਣਕਾਰੀ ਮਿਲੀ ਹੈ ਕਿ ਸ਼ਾਂਤ ਦਾ ਜ਼ਰੂਰ ਹੈ ਇਹ ਰਾਵੀ, ਪਰ ਜਿਹੜਾ ਇਸ ਦਾ ਪਾਣੀ ਦਾ ਪੱਧਰ ਹੈ ਉਹ ਕਾਫੀ ਜ਼ਿਆਦਾ ਉੱਪਰ ਚੱਲ ਰਿਹਾ ਹੈ। ਇਸ ਦੇ ਨਾਲ ਨਾਲ ਧੂਸੀ ਬੰਨ੍ਹ ਹੈ, ਤੇ ਜਦੋਂ ਇਹ ਧੂਸੀ ਬੰਨ੍ਹ ਟੁੱਟਿਆ ਸੀ, ਕਿਉਂਕਿ ਓਵਰਫਲੋ ਹੋਇਆ ਸੀ, ਚਾਰ ਤੋਂ ਪੰਜ ਫੁੱਟ ਪਾਣੀ ਇਸ ਦੇ ਵਿੱਚ ਵਧਿਆ ਤਾਂ ਧੂਸੀ ਬੰਨ੍ਹ ਟੁੱਟ ਗਿਆ, ਜਿਸ ਤੋਂ ਬਾਅਦ ਜਿਹੜਾ ਪੂਰਾ ਪਾਣੀ ਹੈ ਉਹ ਪਿੰਡਾਂ ਦੇ ਵਿੱਚ ਵੜਿਆ, ਪਿੰਡਾਂ ਦੇ ਵਿੱਚ ਨੁਕਸਾਨ ਕਰਦਾ ਰਿਹਾ ਪਾਣੀ ਤੇ ਅੱਗੇ ਵਧਦਾ ਰਿਹਾ। ਤਾਂ ਕਈ ਇਲਾਕੇ ਅਜਨਾਲੇ ਦੇ ਨੇ ਜਿਹੜੇ ਉਹ ਇਸ ਪਾਣੀ ਦੀ ਮਾਰ ਹੇਠਾਂ ਹੁਣ ਵੀ ਨੇ, ਹੁਣ ਵੀ ਨੁਕਸਾਨ ਲਗਾਤਾਰ ਹੋ ਰਿਹਾ। ਅਸੀਂ ਕਈ ਪਿੰਡ ਹਲੇ ਹੋਰ ਵੀ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਹੁਣ ਵੀ ਪੰਜ ਤੋਂ ਛੇ ਫੁੱਟ ਪਾਣੀ ਹੈ ਜਿਹੜਾ ਉਹ ਖੜਾ ਹੋਇਆ। ਤਾਂ ਇੱਥੇ ਤੁਹਾਨੂੰ ਤਸਵੀਰਾਂ ਅਸੀਂ ਇਸ ਰਾਵੀ ਦਰਿਆ ਦੀਆਂ ਦਿਖਾ ਰਹੇ ਹਾਂ, ਜਿਸ ਰਾਵੀ ਦਰਿਆ ਨੇ ਕਹਿਰ ਮਚਾਇਆ, ਧੂਸੀ ਬੰਨ ਟੁੱਟਿਆ, ਪਿੰਡਾਂ ਦੇ ਵਿੱਚ ਲਗਾਤਾਰ ਪਾਣੀ ਵੜਦਾ ਰਿਹਾ। ਤਾਂ ਕੈਮਰਾਮੈਨ ਡਿੰਪੀ ਦੇ ਨਾਲ ਮੈਂ ਹਰਸ਼ਦੀਪ ਸਿੰਘ, summer news ਅਜਨਾਲਾ।